ਮਾਮੂਲੀ ਗੱਲ ਨੂੰ ਲੈ ਕੇ ਹੋਈ ਕਹਾ ਸੁਣੀ, ਕਰ ਦਿੱਤੇ ਹਵਾਈ ਫਾਇਰ, ਇੱਕ ਨੂੰ ਲਿਆ ਹਿਰਾਸਤ ਦੇ ਵਿੱਚ, ਅਸਲਾ ਵੀ ਕੀਤਾ ਬਰਾਮਦ, ਚੌਂਕੀ ਇੰਚਾਰਜ ਨੇ ਦਿੱਤੀ ਜਾਣਕਾਰੀ। ਮਾਮਲਾ ਬਠਿੰਡਾ ਦੀ ਦਾਣਾ ਮੰਡੀ ਦਾ, ਜਿੱਥੇ ਇੱਕ ਸੈਲਫ ਕਿਸੇ ਵਿਅਕਤੀ ਵੱਲੋਂ ਕਿਸ ਆਪਣੇ ਸੈਲਫ ਦਾ ਕੰਮ ਕਰਵਾਇਆ ਸੀ, ਤਾਂ ਜਦੋਂ ਅੱਜ ਮਿਸਤਰੀ ਕੋਲ ਆਇਆ ਤੇ ਦੋ ਮਹੀਨੇ ਪਹਿਲਾਂ ਇਸ ਨੇ ਆਪਣਾ ਸੈਲਫ ਦਾ ਕੰਮ ਕਰਵਾਇਆ ਸੀ ਤੇ ਮਿਸਤਰੀ ਨੂੰ ਕਿਹਾ ਕਿ ਤੁਹਾਡਾ ਸੈਲਫ ਸਹੀ ਢੰਗ ਦੇ ਨਾਲ ਕੰਮ ਨਹੀਂ ਕਰ ਰਿਹਾ, ਤਾਂ ਮਿਸਤਰੀ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ। ਤੂੰ ਤੂੰ ਮੈਂ ਮੈਂ ਇੱਥੋਂ ਤੱਕ ਵੱਧ ਗਈ ਕਿ ਉਸ ਵਿਅਕਤੀ ਵੱਲੋਂ ਹਵਾਈ ਫਾਇਰ ਜਿਹੜੇ ਉਹ ਕੀਤੇ ਗਏ, ਜਿਸ ਨੂੰ ਲੈ ਕੇ ਇਸ ਨੇ ਦੋ ਫਾਇਰ ਕੀਤੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਨੂੰ ਇਹਨਾਂ ਵੱਲੋਂ ਸੂਚਿਤ ਕੀਤਾ ਗਿਆ ਤੇ ਮੌਕੇ 'ਤੇ ਪੁਲਿਸ ਪਹੁੰਚੀ ਅਤੇ ਇੱਕ ਵਿਅਕਤੀ ਨੂੰ ਹਵਾਈ ਫਾਇਰ ਕਰਨ ਵਾਲੇ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਅਤੇ ਉਸ ਦਾ ਜਿਹੜਾ ਅਸਲਾ ਹੈ ਉਹ ਵੀ ਆਪਣਾ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ। ਹੁਣ ਇਸ 'ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਅਤੇ ਅਗਲੀ ਕਾਰਵਾਈ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਦਾਣਾ ਮੰਡੀ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਮਾਮੂਲੀ ਗੱਲ ਨੂੰ ਲੈ ਕੇ ਕਹਾ ਸੁਣੀ ਹੋਈ ਹੈ ਅਤੇ ਕਹਾ ਸੁਣੀ ਤੋਂ ਬਾਅਦ ਹਵਾਈ ਫਾਇਰ ਕੀਤੇ ਗਏ, ਦੋ ਹਵਾਈ ਫਾਇਰ ਕੀਤੇ ਗਏ ਹੈ ਅਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ ਤੇ ਮੌਕੇ ਤੇ ਪੁਲਿਸ ਪਹੁੰਚੀ ਤੇ ਉਸ ਵੱਲੋਂ ਅਸਲਾ ਸੀ ਜਿਹੜਾ ਉਹ ਬਰਾਮਦ ਕਰ ਲਿਆ ਗਿਆ ਤੇ ਨਾਲ ਜਿਹੜੇ ਵਿਅਕਤੀ ਵੱਲੋਂ ਹਵਾਈ ਫਾਇਰ ਕੀਤੇ ਸੀ ਉਸ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ।
ਵੀਰ ਜੀ, ਕੀ ਨਾਮ ਹੈ ਤੇ ਕੀ ਘਟਨਾ ਹੋਈ ਇੱਥੇ?
ਬਾਈ ਜੀ, ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ। ਆਪਣੀ ਦਾਣਾ ਮੰਡੀ 'ਚ ਦੁਕਾਨ ਹੈ ਜੀ। ਆਪਣਾ ਗੱਡੀਆਂ ਦੇ ਏਸੀਆਂ ਦਾ ਤੇ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਹਾਂ। ਆਪਾਂ ਦੋ ਮਹੀਨੇ ਕਿਸੇ ਦਾ ਸੈਲਫ ਕਰਕੇ ਦਿੱਤਾ ਸੀਗਾ ਜੀ ਗੱਡੀ ਦਾ। ਉਹ ਅੱਜ ਆ ਕੇ ਕਹਿ ਰਿਹਾ ਵੀ ਮੇਰਾ ਚੱਲਿਆ ਨਹੀਂ ਸੈਲਫ। ਅਸੀਂ ਆਖਿਆ ਵੀ ਚੱਲ ਤੇਰਾ ਦੁਬਾਰੇ ਕਰ ਦਿੰਦੇ ਹਾਂ। ਉਹਦਾ ਅਸੀਂ ਦੁਬਾਰੇ ਸੈਲਫ ਕਰ ਰਹੇ ਸੀਗੇ ਜੀ। ਉਹ ਜਿਹੜੇ ਆਪਣੇ ਇੱਥੇ ਨਾਲ ਆਪਣੇ ਬਾਣੀਏ ਹੈ ਜੀ, ਉਹਨਾਂ ਦਾ ਦੋਸਤ ਸੀਗਾ ਜੀ ਉਹ। ਉਹ ਬਾਣੀਏ ਦੋਨੇ ਭਰਾ ਆ ਗਏ ਜੀ, ਇੱਥੇ ਆ ਕੇ ਸਾਨੂੰ ਗਾਲਾਂ ਕੱਢਣ ਲੱਗ ਗਏ ਜੀ, ਕਹਿੰਦੇ ਤੁਸੀਂ ਠੱਗੀਆਂ ਮਾਰਦੇ ਹੋ, ਤੁਸੀਂ ਐਂ ਕਰਦੇ ਹੋ। ਅਸੀਂ ਆਖਿਆ ਵੀਰੇ ਵੀ ਸਾਡੀ ਦੁਕਾਨਦਾਰੀ ਹੈ, ਵੀ ਤੁਸੀਂ ਇਹ ਗੱਲਾਂ ਨਾ ਕਰੋ। ਮੁੜ ਕੇ ਉਹਨਾਂ ਨੇ ਕਿਹਾ ਸਾਡੇ ਨਾਲ ਹੱਥੋਂ ਪਾਈ ਕਰਨ ਲੱਗੇ ਜੀ, ਅਸੀਂ ਵੀ ਹੱਥੋਂ ਪਾਈ ਹੋ ਗਏ ਜੀ। ਇੱਥੋਂ ਜਾ ਕੇ ਉਹਨਾਂ ਨੇ ਆਪਦੇ ਘਰ ਕੋਲੇ ਜਾ ਕੇ ਪਿਸਟਲ ਕੱਢ ਕੇ ਫਾਇਰ ਕਰੇ ਜੀ। ਹੁਣ ਅਸੀਂ ਕੰਪਲੇਂਟ ਕਰੀ ਹੈ ਜੀ, ਕਹਿੰਦਾ ਦੇਖੋ ਅੱਗੇ ਕੀ ਕਾਰਵਾਈ ਹੁੰਦੀ ਹੈ।
ਪੁਲਿਸ ਆਈ ਸੀ ਫਿਰ?
ਹਾਂਜੀ ਹਾਂਜੀ ਬਾਈ ਜੀ, ਪੁਲਿਸ ਆ ਗਈ ਸੀ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਨਾ ਵੀਰੇ ਸਲਫ ਦਾ ਕੰਮ ਕਰਦੇ ਪਏ ਸੀ, ਇਹਨਾਂ ਦੀ ਲੜਾਈ ਹੋਈ ਸੀ। ਅਸੀਂ ਤਾਂ ਦੇਖੀ ਪੁਲਿਸ ਆਈ, ਫਾਇਰ ਵੀ ਨਿਕਲੇ ਆ। ਹੁਣ ਦੇਖੋ ਕੀ ਬਣਦਾ ਜੀ।
ਅਹ ਕਦੋਂ ਕੁ ਦੀ ਗੱਲ ਹੈ ਇਹ?
ਆਹ ਅੱਧਾ ਘੰਟਾ ਹੋ ਗਿਆ।
ਅੱਛਾ ਅੱਛਾ ਕਿਹੜਾ ਏਰੀਆ ਹੈ?
ਇਹ ਆਪਣੇ ਦਾਣਾ ਮੰਡੀ।
ਅੱਛਾ ਅੱਛਾ ਹਾਂ, ਕਿੰਨੇ ਫਾਇਰ ਕੀਤੇ ਗਏ?
ਦੋ ਫਾਇਰ ਕੱਢੇ।
ਹਾਂਜੀ ਵੀਰ ਜੀ।
ਇਹਨਾਂ ਨੇ ਸੈਲਫ ਕਰਾਇਆ ਸੀ ਬਾਈ ਦੋ ਮਹੀਨੇ ਪਹਿਲਾਂ। ਉਹ ਸੈਲਫ ਆਪਣਾ ਹੈ ਨਹੀਂ ਸੀ, ਚੇਂਜ ਕਰਕੇ ਲਿਆਏ ਗਏ ਹੋਰ ਗੱਡੀ ਦਾ ਖੋਲ ਕੇ, ਠੀਕ ਹੈ ਜੀ। ਤੇ ਇਹਨੂੰ ਆਖਿਆ ਵੀ ਭਾਈ ਆਪਣਾ ਸੈਲਫ ਹੈ ਨਹੀਂ, ਕਹਿੰਦੇ ਸਹੁੰ ਖਾਓ ਗੁਰਦੁਆਰੇ ਦੀ ਸਹੁੰ ਖਾ ਗਏ। ਮੈਂ ਕਿਹਾ ਚੱਲ ਕੋਈ ਨਹੀਂ, ਆਪਾਂ ਤੁਸੀਂ ਸੈਲਫ ਹੋਰ ਲੈ ਜਾਓ, ਕੋਈ ਦਿੱਕਤ ਨਹੀਂ। ਪੰਦਰਾਂ ਸੌ ਰੁਪਏ ਦੀ ਕੋਈ ਵੱਡੀ ਗੱਲ ਨਹੀਂ ਸੀ, ਠੀਕ ਹੈ ਜੀ। ਆਪਾਂ ਕਹਤਾ ਲੈ ਜਾਓ ਤੇ ਲੈਣ ਆਏ, ਉਹ ਕਰਨ ਆਏ, ਇਹ ਦੋਨੇ ਭਾਈ ਆਏ। ਦੋਨੇ ਭਾਈ ਆ ਕੇ ਸਾਨੂੰ ਗਾਲਾਂ ਦੇਣ ਲੱਗ ਗਏ ਜੀ ਤੇ ਧੱਕੇ ਮਾਰਨ ਲੱਗ ਗਏ, ਐਂ ਕਰਦੇ ਜਾਓ ਕਰਦੇ ਹੋ। ਮੁੜ ਕੇ ਇੱਥੋਂ ਭੱਜ ਕੇ ਇਹਨਾਂ ਨੇ ਆ ਕੇ ਅਸਲਾ ਚੱਕਣ ਅਸਲਾ ਕੇ ਫਿਰ ਚਲਾਏ।
ਕਿੰਨੇ ਫਾਇਰ ਕੀਤੇ?
ਦੋ ਫਾਇਰ ਕੱਢੇ।
ਪੁਲਿਸ ਆ ਗਈ ਮੌਕੇ ਤੇ?
ਪੁਲਿਸ ਲੇਟ ਆਈ।
ਜੀ ਜੀ ਤੇ ਉਹ ਜਿਹੜਾ ਅਸਲਾ ਫਿਰ ਪੁਲਿਸ ਲੈ ਗਈ?
ਹਾਂ, ਪੁਲਿਸ ਦਾ ਅਸਲਾ ਲਈ।
ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ, ਕੀ ਮਾਮਲਾ?
ਅ, ਮੇਰਾ ਨਾਮ ਜੀ ਐਸਆਈ ਧਰਮ ਸਿੰਘ ਹੈ, ਮੈਂ ਚੌਂਕੀ ਇੰਚਾਰਜ ਸਿਵਲ ਹਸਪਤਾਲ ਬਠਿੰਡਾ ਲੱਗਿਆ ਹੋਇਆ। ਅ, ਅੱਜ ਕਰੀਬ ਚਾਰ ਕੁ ਵਜੇ ਮੈਨੂੰ ਕੰਟਰੋਲ ਰੂਮ ਬਠਿੰਡਾ ਤੋਂ ਇੱਕ ਫੋਨ ਆਇਆ ਸੀ ਵੀ ਅ, ਦਾਣਾ ਮੰਡੀ ਨੇੜੇ H D F C bank Bathinda ਕੋਈ ਕਿਸੇ ਵਿਅਕਤੀ ਵੱਲੋਂ ਫਾਇਰਿੰਗ ਕੀਤੀ ਗਈ ਹੈ, ਜਿਸ ਤੇ ਅਸੀਂ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚੇ, ਪੜਤਾਲ ਕੀਤੀ ਹੈ, ਜਿੱਥੇ ਸਾਨੂੰ ਪਤਾ ਲੱਗਿਆ ਕੋਈ ਅ, ਇੰਦਰਜੀਤ ਸਿੰਘ ਸਨ of Jagjit ਅ, ਜਗਜੀਤ ਸਿੰਘ ਹੈ ਅ, ਬੀੜ ਬਹਿਮਣ ਦੇ, ਉਹ ਆਟੋ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਆ ਤੇ ਉਹਨਾਂ ਦੀ ਤੇ ਉਹਨਾਂ ਦੇ ਸਾਹਮਣੇ ਇੱਕ ਅੱਜ ਇਹ, ਅਹ, ਹੈਗੇ ਜਿਹੜੇ ਸ਼ਟਰਿੰਗ ਸਟੋਰ ਵਾਲੇ, ਅਹ, ਉਹਨਾਂ ਦਾ ਨਾਮ ਹੈਗਾ ਮੋਹਿਤ ਗੋਇਲ, ਉਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ ਸੀ ਤੇ ਮਾਮੂਲੀ ਤਕਰਾਰਬਾਜ਼ੀ ਤੇ ਜਿਹੜਾ ਹੈਗਾ ਅਹ, ਮੋਹਿਤ ਗੋਇਲ ਨੇ ਆਪਣੇ ਲਾਇਸੈਂਸੀ ਰਿਵਾਲਵਰ ਪੁਆਇੰਟ ਟੂ ਟੂ ਨਾਲ ਦੋ ਹਵਾਈ ਫਾਇਰ ਕੀਤੀ ਹੈ, ਜਿਸ ਤੇ ਅਸੀਂ ਅਹ, ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਇਸ ਰਸਤੇ ਵਿੱਚ ਵੀ ਲੈ ਗਏ?
ਅਹ ਦੇਖੋ ਜੀ, ਅਹ ਜਿਹੜਾ ਹੈਗਾ ਮੋਹਿਤ ਗੋਇਲ ਹੈ, ਅਹ ਜਿਹਨੇ ਜਿਹਦੇ ਵੱਲੋਂ ਹਵਾਈ ਫਾਇਰ ਕੀਤੇ ਹੈ, ਉਹਨੂੰ ਅਸੀਂ ਹਿਰਾਸਤ ਵਿੱਚ ਲੈ ਲਿਆ ਤੇ ਮੁਕੱਦਮਾ ਦਰਜ ਕਰਕੇ ਅਸਲਾ ਬਰਾਮਦ ਕਰ ਲਿਆ ਜੀ।
ਅਸਲਾ ਬਰਾਮਦ ਕਰ ਲਿਆ?